ਮੇਰਾ ਨਾਮ ਨਵਿੰਦਰ ਸਿੰਘ ਹੈ ਜੀ। ਕਿੱਥੋਂ ਰਹਿੰਦੇ ਹੋ ਜੀ? ਹਾਂ ਚੱਕਬੀੜ ਸਰਕਾਰ, ਵਾਰਡ ਨੰਬਰ 5, ਅਮਨ ਕਲੋਨੀ, ਗਲੀ ਨੰਬਰ 5 ਦਾ ਰੈਸ਼ ਹੈ ਜੀ ਆਪਣੇ। ਜੀ ਕੀ ਚੋਰੀ ਦੀ ਕੀ ਘਟਨਾ ਹੋਈ ਯਾਰ? ਆਪਣੇ ਘਰ ਨਾਲ ਹੀ ਸੁਖਮਨੀ ਸਾਹਿਬ ਦਾ ਪਾਰਟ ਸੀਗਾ ਐਂ ਦਵਾਰ। ਸ਼ੁੱਕਰਵਾਰ ਦੀ ਰਾਤ, ਸ਼ੁੱਕਰਵਾਰ ਅਸੀਂ ਰਾਸ਼ਨ ਲਿਆਂਦਾ ਆਇਆ ਸੀਗਾ, ਕਾਫੀ ਰਾਸ਼ਨ ਸੀਗਾ ਕਿਉਂਕਿ ਕਾਫੀ ਰਿਸ਼ਤੇਦਾਰ ਵਗੈਰਾ ਆਉਣੇ ਸੀਗੇ। ਪਿੰਡ ਦੇ ਵਿੱਚੋਂ ਵੀ ਗਲੀ ਮੱਲੇ ਨੇ ਸਾਰੇ ਨਹੀਂ ਆਉਣਾ ਸੀਗਾ। ਕਾਫੀ ਰਾਸ਼ਨ ਸੀਗਾ, ਉਹ ਸਾਰਾ ਦਾ ਸਾਰਾ ਚੋਰੀ ਹੋ ਗਿਆ ਜੀ। ਕਿੰਨੀ ਕੀਮਤ ਦਾ ਸੀ ਰਾਸ਼ਨ ਜੀ? ਅੰਦਾਜ਼ਨ 12 ਤੋਂ 15000 ਰੁਪਏ ਦਾ ਰਾਸ਼ਨ ਸੀਗਾ ਜੀ ਆਪਣਾ ਇੱਕ ਸਾਡਾ ਮੋਬਾਈਲ ਫੋਨ ਸੀ ਜਿਹੜਾ ਬਿਲਕੁਲ ਬ੍ਰਾਂਡ ਨਿਊ ਫੋਨ ਸੀਗਾ 13000 ਰੁਪਏ ਦਾ ਲੈ ਕੇ ਆਏ ਸੀਗੇ ਜਿਹਨੂੰ ਲੈ ਆਂਦੇ ਨੂੰ 15 ਦਿਨ ਵੀ ਨਹੀਂ ਸੀ ਹੋਏਗੇ ਕੀ ਕੋਈ ਚੋਰਾਂ ਦਾ ਕੋਈ ਸਰਾ ਕੋਈ ਖੁਰਾਕ ਖੋਜ ਸਾਹਮਣੇ ਆ ਕਿੰਨੇ ਕ ਬੰਦੇ ਸੀ ਅੰਦਾਜ਼ਨ ਉਸ ਤੋਂ ਇੱਕ ਰਾਤ ਪਹਿਲਾਂ ਚੋਰ ਦੀ ਸੀਸੀਟੀਵੀ ਫੁਟੇਜ ਦੇ ਵਿੱਚ ਆਈ ਹੈ ਜਿਹੜੇ ਕਿ ਪਿੰਡ ਦੇ ਵਿੱਚ ਸ਼ਰਿਆਮ ਘੁੰਮਦੇ ਪਏ ਸੀਗੇ ਖਾਲੀ ਹੱਥ ਸੀਗੇ ਕੋਈ ਨਾ ਜੀ ਨਾ ਦੋ ਖਾਲੀ ਅਸੀਂ ਇੱਕ ਦੇ ਵਿੱਚ ਹੱਥ ਦੇ ਵਿੱਚ ਹਥਿਆਰ ਸੀ ਜਿਨ੍ਹਾਂ ਦੇ ਫੇਸ ਕਵਰ ਕੀਤੇ ਹੋਏ ਸੀਗੇ ਉਸ ਤੋਂ ਬਾਅਦ ਵੀ ਦੇਖੇ ਗਏ ਆ ਉਸ ਤੋਂ ਅਗਲੀ ਰਾਤ ਵੀ ਦੇਖੇ ਗਏ ਜੀ ਕੀ ਇਹੋ ਜੀ ਕਾਰਵਾਈ ਦੀ ਮੰਗ ਕਰਦੇ ਹਾਂ ਕਾਰਵਾਈ ਦੀ ਮੰਗ ਹੀ ਕਰਦੇ ਆ ਜੀ ਅਸੀਂ ਬੜੇ ਵਧੀਆ ਏਰੀਆ 'ਚ ਰਹਿ ਰਹੇ ਆ ਸਾਡੇ ਨਜ਼ਦੀਕ ਬਿਲਕੁਲ ਕਾਂਗਰਸ ਪ੍ਰੈਜ਼ੀਡੈਂਟ ਅਮਰਿੰਦਰ ਸਿੰਘ ਰਾਜਾਵੜਿੰਗ ਦੀ ਰਹਿائش ਆ ਉਹਦੇ ਬਿਲਕੁਲ ਨਜ਼ਦੀਕ ਡੀਸੀ ਆਫਿਸ ਹੈ ਜੀ ਸਾਡੇ ਤੇ ਇੰਨੇ ਵਧੀਆ ਏਰੀਆ ਦੇ ਵਿੱਚ ਇੰਨੀ ਮਤਲਬ ਕਨਾਉਣੀਆਂ ਹਰਕਤਾਂ ਹੋ ਰਹੀਆਂ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਆ ਕਮ ਸੇ ਕਮ ਸਿਕਿਉਰਿਟੀ ਵਾਲੇ ਏਰੀਆ ਦੇ ਵਿੱਚ ਤਾਂ ਬਚਿਆ ਜਾ ਸਕੇ ਹੱਥਾਂ ਦੇ ਵਿੱਚੋਂ ਮੋਬਾਈਲ ਖੋਏ ਜਾ ਰਹੇ ਸੀਗੇ ਇਹ ਤਾਂ ਸੁਣਿਆ ਸੀਗਾ ਬੜਾ ਵਹੀਕਲ ਚੋਰੀ ਹੋ ਜਾਂਦਾ ਸੀ ਇਹ ਦੇਖਿਆ ਸੀ ਪਰ ਘਰ ਦੇ ਵਿੱਚ ਕੋਲੇ ਸੁੱਤੇ ਪਿਆਂ ਤੋਂ ਸਮਾਨ ਚੋਰੀ ਹੋ ਰਿਹਾ ਸਰਕਾਰ ਨੂੰ ਚਾਹੀਦਾ ਹੈ ਤੇ ਉੱਤੇ ਕੁਝ ਕਾਰ ਕੀਤੀ ਜਾਵੇ